ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਸਵਾਰੀ, ਗੁਰੂ ਪਿਆਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਇਹ ਕਲਯੁਗ ਦੇ ਸਮੇਂ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ। gurbani ਗੁਰੂ ਦੇ ਵਿੱਚ ਜਿਹੜੇ ਗੁਰਮੁਖ ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਨਾਮ ਜਪਦੇ ਨੇ, ਸਾਰੇ ਸੰਸਾਰ ਦੇ ਵਿੱਚੋਂ ਉਹਦੇ ਸਭ ਤੋਂ ਵੱਡੇ ਭਾਗ ਹੈ। ਜਿਹੜੇ ਸੰਸਾਰ ਦਾ ਕਿਰਿਆ ਕਰਮ ਕਰੀ ਜਾਂਦੇ ਐ, ਨਾਮ ਨਹੀਂ ਜਪਦੇ, ਬਾਣੀ ਨਹੀਂ ਪੜ੍ਹਦੇ, ਗੁਰੂ ਘਰ ਨਹੀਂ ਆਉਂਦੇ, ਗੁਰੂ ਦੀ ਮੱਤ ਨੂੰ ਗ੍ਰਹਿਣ ਨਹੀਂ ਕਰਦੇ, ਉਹਦੇ ਉੱਪਰ ਚੱਲਦੇ ਨਹੀਂ, ਉਹਨਾਂ ਦਾ ਜਿੰਨਾ ਵੀ ਕਿਰਿਆ ਕਰਮ ਕੀਤਾ ਹੋਇਆ ਉਹ ਨਿਹਫਲ ਹੈ।
ਕਿਉਂਕਿ ਸਾਧ ਸੰਗਤ ਜੀ, ਆਪਾਂ ਜਾਣਦੇ ਹਾਂ, ਪੁਰਾਣੇ ਬਜ਼ੁਰਗਾਂ ਦੀਆਂ ਕਹਾਵਤਾਂ ਹੁੰਦੀਆਂ ਸੀ ਕਿ ਬੰਦਾ ਖਾਲੀ ਹੱਥ ਆਉਂਦਾ ਹੈ, ਖਾਲੀ ਹੱਥ ਇਹ ਜੀਵਨ ਯਾਤਰਾ ਆਪਣੀ ਸੰਸਾਰ ਦੇ ਵਿੱਚੋਂ ਭੁਗਤ ਕੇ ਚਲੇ ਜਾਂਦਾ ਹੈ। ਸਮਾਂ ਮਿਲਿਆ ਹੈ, ਵਾਰੀ ਮਿਲੀ ਹੈ। ਹੁਣ ਉਹ ਪਿਆਰਾ ਰੱਬ ਦਾ ਜਿਹੜਾ ਇਸ ਸਮੇਂ ਦਾ ਲਾਹਾ ਚੱਕੇ। ਕਬੀਰ ਸਾਹਿਬ ਜੀ gurbani ਗੁਰੂ ਦੇ ਵਿੱਚ ਸਮਝਾਉਂਦੇ ਨੇ। ਕਬੀਰ ਸਾਹਿਬ ਜੀ ਸਮਝਾਉਂਦੇ, ਕਹਿੰਦੇ ਕਬੀਰ ਲੂਟਣਾ ਹੈ ਤੋ ਲੂਟ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਏਗਾ, ਪ੍ਰਾਣ ਜਾਏਂਗੇ ਛੂਟ। ਕਹਿੰਦੇ ਵੀ ਜੇ ਤੈਨੂੰ ਲੁੱਟਣ ਦਾ ਸ਼ੌਂਕ ਹੀ ਪਿਆ ਹੈ, ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ ਲੋਕੀ ਇੱਕ ਦੂਜੇ ਨਾਲ ਹੇਰਾਫੇਰੀ ਵੀ ਕਰ ਲੈਂਦੇ ਆ, ਲੁੱਟ ਖੋਹ ਵੀ ਕਰ ਲੈਂਦੇ ਆ, ਪਰ ਕਹਿੰਦੇ ਜੇ ਤੂੰ ਲੁੱਟਣਾ ਹੀ ਹੈ ਤੇ ਇੱਕ ਪਰਮਾਤਮਾ ਦਾ ਨਾਮ ਲੁੱਟ, ਉਹਦੀ ਬੰਦਗੀ ਕਰ, ਇਹਦਾ ਲਾਹਾ ਚੱਕ। ਕਿਉਂਕਿ ਸੰਸਾਰ ਦੇ ਵਿੱਚੋਂ ਕੋਈ ਵਸਤ ਐਸੀ ਨਹੀਂ ਹੈ ਜਿਹੜੀ ਸਾਡੇ ਨਾਲ ਜਾਏਗੀ। ਮੌਤ ਤੋਂ ਬਾਅਦ ਸਰੀਰ ਵੀ ਪਿੱਛੇ ਰਹਿ ਜਾਂਦਾ ਹੈ, ਇਕੱਲਾ ਮਨ ਦਾ ਖੇਲ ਹੈ। ਹੁਣ ਜਿਹੜਾ ਇਹ ਮਨ ਹੈ, ਇਹਦਾ ਜਿਹੜਾ ਰੋਲ ਹੈ, ਇਹਦੇ ਨਾਲ ਕੀ ਜਾਂਦਾ ਹੈ? ਹੁਣ ਦੇਖੋ, ਆਹ ਸੰਸਾਰ ਦੇ ਵਿੱਚ ਕੋਈ ਚੀਜ਼ ਨਾਲ ਨਹੀਂ ਜਾਂਦੀ, ਇਹਦੇ ਨਾਲ ਕੇਵਲ ਤੇ ਕੇਵਲ ਕੀਤਾ ਹੋਇਆ ਜਪ ਤਪ, ਪੜ੍ਹੀ ਹੋਈ ਬਾਣੀ, ਉਹ ਨਾਲ ਜਾਂਦੀ ਹੈ। ਆਮ ਆਪਾਂ ਸੁਣਦੇ ਹਾਂ ਜੀ, ਕਹਿੰਦੇ ਨਾਲ ਕੁਛ ਨਹੀਂ ਜਾਂਦਾ, ਜਾਂਦਾ ਹੈ। ਪੜ੍ਹੀ ਹੋਈ ਬਾਣੀ, ਕੀਤਾ ਹੋਇਆ ਜਪ ਤਪ, ਸਵਾਸ ਜਮ੍ਹਾਂ ਕਰਵਾਏ ਹੋਏ, ਉਹ ਨਾਲ ਜਾਂਦੇ ਹੈ। ਕਿਤੇ ਇਕੱਲੇ ਬੈਠਿਆ ਕਰੋ, ਜਿੱਥੇ ਇਕਾਂਤ ਹੋਵੇ, ਘਰੇ ਇਕੱਲੇ ਬੈਠਿਆ ਕਰੋ। ਜਿੱਦਾਂ ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ ਮਨੁੱਖ ਨੂੰ ਇਕੱਲਿਆਂ ਰਹਿਣਾ ਔਖਾ ਹੈ, ਕਹਿੰਦੇ ਜੀ ਮੇਰਾ ਜੀਅ ਨਹੀਂ ਲੱਗਦਾ, ਕਿਉਂਕਿ ਉਹਦੇ ਮਨ ਦਾ ਸੁਭਾਅ ਸਾਰਾ ਬਾਹਰ ਮੁਖੀ ਹੋ ਗਿਆ। ਤੇ ਜਿਹੜੇ ਭਗਤ ਹੁੰਦੇ ਨੇ, ਰੱਬ ਦਾ ਨਾਮ ਜਪਦੇ ਆ, ਉਹ ਇਕੱਲੇ ਰਹਿ ਕੇ ਖੁਸ਼ ਹੈ। ਹੁਣ ਜਿਹੜੇ ਜੀਵ ਰੱਬ ਦਾ ਨਾਮ ਨਹੀਂ ਜਪਦੇ, ਉਹਨਾਂ ਨੂੰ ਦੂਜਾ ਚਾਹੀਦਾ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਬੰਦੇ ਦੇ ਕੋਲ ਕੁਛ ਵੀ ਨਾ ਹੋਵੇ ਤੇ ਅਖਬਾਰ ਚਾਹੀਦੀ ਹੈ ਪੜ੍ਹਨ ਵਾਸਤੇ। ਅਖਬਾਰ ਨਹੀਂ ਤੇ ਫਿਰ ਕਹਿ ਦਿੰਦਾ ਕਿ ਮੈਨੂੰ ਕੋਈ ਕੰਮ ਵੱਧ ਮਿਲ ਜਾਏ, ਮੇਰਾ ਜੀਅ ਲੱਗਾ ਰਵੇ, ਸਮਾਂ ਬਤੀਤ ਹੋਵੇ। ਜੇ ਅਖਬਾਰ ਨਹੀਂ ਹੈ, ਫਿਰ ਕਹਿੰਦਾ ਕੋਈ ਦੂਜਾ ਵਿਅਕਤੀ ਮੇਰੇ ਕੋਲ ਬੈਠਾ ਹੋਵੇ, ਮੈਂ ਉਹਦੇ ਨਾਲ ਗੱਲਾਂ ਬਾਤਾਂ ਕਰੇ, ਬੰਦੇ ਦਾ ਦਿਲ ਲੱਗਿਆ ਰਹਿੰਦਾ। ਇਸੇ ਕਰਕੇ ਮਨ ਦੀ ਜਿਹੜੀ ਸਰੋਤ ਹੈ, ਮਨ ਦਾ ਜਿਹੜਾ ਬਲ ਹੈ, ਉਹ ਮਨ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਵਿਚਰਨ ਕਰਕੇ ਸੰਸਾਰ ਨੂੰ ਸੱਚ ਸਮਝ ਕੇ ਬੈਠ ਗਿਆ, ਤਾਂ ਇਹ ਦੂਜੀ ਚੀਜ਼ ਮੰਗਦਾ ਹੈ।
ਹੁਣ ਜਿਹੜਾ ਭਗਤ ਹੈ, ਬੰਦਗੀ ਕਰਦਾ ਹੈ, ਨਾਮ ਜਪਦਾ ਹੈ, ਉਹ ਕੀ ਚਾਹੁੰਦਾ ਹੈ? ਉਹ ਕਹਿੰਦਾ ਮੇਰੇ ਲਾਗੇ ਕੋਈ ਸ਼ੋਰ ਸ਼ਰਾਬਾ ਨਾ ਹੋਵੇ, ਕੱਲੀ ਕੇਵਲ ਮੇਰੇ ਲਾਗੇ ਇਕਾਂਤ ਹੋਵੇ, ਜਿੱਥੇ ਉਸ ਪਰਮਾਤਮਾ ਹਰੀ ਸੱਚ ਨਿਰੰਕਾਰ ਦੀ ਯਾਦ ਦੇ ਵਿੱਚ ਮੈਂ ਜੁੜ ਚੁੱਕਾ। ਇਸੇ ਕਰਕੇ gurbani ਗੁਰੂ ਨੇ ਮੋਹਰ ਲਾਈ ਹੈ। ਮਹਾਰਾਜ ਸਮਝਾਉਂਦੇ ਨੇ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇੱਕ ਬੰਦਾ ਭਗਤ ਹੋਵੇ ਰੱਬ ਦਾ ਬੰਦਗੀ ਕਰਨ ਵਾਲਾ, ਇੱਕ ਹੋਵੇ ਮਨਮੁਖ, ਇਹਨਾਂ ਦੋਨਾਂ ਦਾ ਕਦੀ ਜੋੜ ਨਹੀਂ ਹੋ ਸਕਦਾ। ਮਨਮੁਖ ਨੂੰ ਸੰਸਾਰ ਚੰਗਾ ਲੱਗਦਾ ਹੈ, ਭਗਤ ਨੂੰ ਨਿਰੰਕਾਰ ਚੰਗਾ ਲੱਗਦਾ ਹੈ। ਮਨਮੁਖ ਨੂੰ ਸੰਸਾਰ ਦੀ ਵਡਿਆਈ ਚਾਹੀਦੀ ਹੈ ਕਿ ਮੈਨੂੰ ਚੰਗਾ ਕਹਿਣ, ਮੇਰੀ ਸੋਭਾ ਹੋਵੇ, ਮੇਰੇ ਕੋਲ ਧਨ ਦੌਲਤ ਹੋਵੇ, ਮੇਰਾ ਇਸ ਦੁਨੀਆ 'ਚ ਨਾਂ ਹੋਵੇ, ਮੇਰੇ ਬੱਚੇ ਅਹੁਦੇ ਲੈਵਲ 'ਤੇ ਜਾਣ। ਜਿਹੜਾ ਭਗਤ ਹੈ ਉਹ ਕਹਿੰਦਾ, ਹੇ ਪਰਮਾਤਮਾ, ਮੇਰਾ ਆਪਾ ਆਪ ਖਤਮ ਕਰ ਦੇ, ਮੈਨੂੰ ਤੂੰ ਚਾਹੀਦਾ ਹੈ। ਮੈਨੂੰ ਇਸ ਸੰਸਾਰ ਦੀਆਂ ਵਡਿਆਈਆਂ, ਇਹ ਸੰਸਾਰ ਦੀਆਂ ਝੂਠੀਆਂ ਦੌਲਤਾਂ, ਸ਼ੋਹਰਤਾਂ, ਝੂਠੇ ਮਾਣ, ਇਹ ਮੈਨੂੰ ਨਹੀਂ ਚਾਹੀਦੇ। ਇਸੇ ਕਰਕੇ ਰਵਿਦਾਸ ਮਹਾਰਾਜ ਜੀ gurbani ਗੁਰੂ ਵਿੱਚ ਸਮਝਾਉਂਦੇ ਨੇ, ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋੜ ਅਵਰ ਸੰਗ ਤੋੜੀ। ਕਹਿੰਦੇ ਹੇ ਪਰਮਾਤਮਾ, ਮੈਂ ਆਪਣੇ ਮਨ ਦੀ ਪ੍ਰੀਤ, ਮੈਂ ਆਪਣੇ ਮਨ ਦਾ ਇਸ਼ਟ ਇੱਕ ਤੈਨੂੰ ਸਮਝਿਆ ਹੈ ਤੇ ਤੇਰੇ ਤੋਂ ਸਿਵਾਏ ਦੂਜਾ, ਦੂਜੇ ਦੇ ਵਿੱਚ ਸਾਧ ਸੰਗਤ ਜੀ ਸਾਡਾ ਸਰੀਰ ਵੀ ਆਉਂਦਾ ਹੈ, ਸੰਸਾਰ ਵੀ ਆਉਂਦਾ ਹੈ, ਸਰੀਰ ਵੀ ਆਉਂਦਾ ਹੈ। ਕਹਿੰਦੇ ਵੀ ਸਾਰਿਆਂ ਨਾਲੋਂ ਮੈਂ ਤੋੜ ਦਿੱਤੀ ਹੈ, ਇੱਕ ਹੁਣ ਤੇਰੇ ਸਹਾਰੇ ਮੈਂ ਆਪਣੀ ਜ਼ਿੰਦਗੀ ਜੀ ਰਿਹਾ ਹਾਂ। ਜਦੋਂ ਸਾਡੇ ਮਨ ਦਾ ਸਿਮਰਨ ਕਰਕੇ ਨਾਮ ਜਪ ਕੇ ਇਹ ਅਵਸਥਾ ਸਾਡੇ ਅੰਦਰ ਆਉਂਦੀਆਂ ਆ, ਫਿਰ ਰੱਬ ਸਾਡੇ ਕਾਰਜਾਂ 'ਤੇ ਆ ਜਾਂਦਾ ਹੈ। ਜਿਸ ਤਰ੍ਹਾਂ ਬਾਬਾ ਬੁੱਲੇ ਸ਼ਾਹ ਜੀ ਸੀਗੇ, ਉਹਨਾਂ ਨੇ ਆਪਣੇ ਆਧਾਰੀ ਸ਼ੇਰਾਂ ਦੇ ਵਿੱਚ ਸਮਝਾਉਣਾ ਕੀਤਾ ਹੈ। ਕਹਿੰਦੇ ਬੁੱਲਿਆ ਤੇਰੇ ਤੋਂ ਵੱਖ ਨਹੀਂ, ਪਰਮਾਤਮਾ ਸਾਡੇ ਤੋਂ ਵੱਖ ਨਹੀਂ, ਪਰ ਕਹਿੰਦੇ ਤੇਰੀ ਦੇਖਣ ਵਾਲੀ ਅੱਖ ਨਹੀਂ। ਇਸ ਅੱਖ ਨੂੰ ਦੇਖਣ ਵਾਲੀ ਬਣਾਉਣਾ ਹੈ। ਇਹ ਜਿਹੜਾ ਮਨ ਹੈ ਇਹਨੂੰ ਧੋਣਾ ਹੈ। ਜਿਸ ਤਰ੍ਹਾਂ ਆਪ ਜੀ ਸਾਰੇ ਜਾਣੇ ਬੈਠੇ ਹੋ, ਜੂਠੇ ਬਰਤਨ ਸਾਫ਼ ਕਰਦੇ ਹੋ, ਘਰ ਦੇ ਵਿੱਚ ਬਰਤਨ ਹੈ, ਪ੍ਰਸ਼ਾਦਾ ਛਕਿਆ, ਉਹਨਾਂ ਨੂੰ ਮਾਂਜ ਦਿੱਤਾ। ਜੂਠੇ ਬਰਤਨ ਸਾਫ਼ ਕਰਦੇ ਹੋ, ਕਦੀ ਆਪਾਂ ਦੇਖਦੇ ਆ ਪੁਰਾਤਨ ਸਮਿਆਂ ਦੀ ਮਰਿਆਦਾ ਹੁੰਦੀ ਸੀ, ਉਹ ਸਵਾਹ ਨਾਲ ਸਾਫ਼ ਕਰਦੇ ਸੀ, ਰੇਤਾ ਨਾਲ ਸਾਫ਼ ਕਰਦੇ ਸੀ। ਹੁਣ ਅਸੀਂ ਸਰਫ ਸਾਬਣ ਨਾਲ ਸਾਫ਼ ਕਰਦੇ ਆ ਤੇ ਭਾਂਡੇ ਨੂੰ ਚਮਕਾ ਦਿੰਦੇ ਆ। ਤੇ ਫਿਰ ਅੱਖਾਂ ਮੀਟ ਕੇ ਜਿਹੜਾ ਮਰਜ਼ੀ ਉਹਦੇ ਵਿੱਚ ਵਸਤ ਪਾ ਲਓ, ਚਾਹੇ ਦੁੱਧ ਪਾ ਲਓ, ਚਾਹੇ ਕੋਈ ਤੁਸੀਂ ਪਾਣੀ ਪਾ ਲਓ, ਜਿਹੜੀ ਮਰਜ਼ੀ ਵਸਤ ਪਾ ਲਓ, ਕਿਉਂਕਿ ਸਾਫ਼ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਮਨ ਹੈ ਸਾਡਾ, ਇਹਨੂੰ ਇੱਦਾਂ ਸਾਫ਼ ਕਰਨਾ ਹੈ। ਜਦੋਂ ਮਨ ਸਾਫ਼ ਸਾਡਾ ਹੋ ਗਿਆ, ਹੁਣ ਜਿਹੜਾ ਮਨ ਹੈ ਇਹ ਸਾਫ਼ ਕਿੱਦਾਂ ਹੋਏਗਾ? ਕਈ ਤਾਂ ਕਹਿੰਦੇ ਨੇ ਗੁਰਦੁਆਰਾ ਸਾਹਿਬ ਜਾਓ, ਜਾਣ ਦਾ ਕੀ ਫਾਇਦਾ, ਮਨ ਤਾਂ ਤੁਹਾਡਾ ਸਾਫ਼ ਨਹੀਂ। ਨਹੀਂ ਸਾਧ ਸੰਗਤ ਜੀ, ਬਿਲਕੁਲ ਇਹ ਬਚਨ ਜਿਹੜਾ ਹੈ ਇਹ ਗਲਤ ਹੈ। ਗੁਰੂ ਘਰ ਜਾ, ਤੇਰਾ ਮਨ ਸਾਫ਼ ਹੋਵੇ, ਤੇਰੇ ਉੱਤੇ ਗੁਰੂ ਦੀ ਕਿਰਪਾ ਹੋਵੇ। ਜੇ ਤੂੰ ਮਨ ਹੀ ਸਾਫ਼ ਕਰਨ ਲੱਗ ਪਿਆ, ਫਿਰ ਤਾਂ ਤੂੰ ਅੰਦਰਲੇ ਗੁਰੂ ਘਰ ਚਲਾ ਗਿਆ, ਫਿਰ ਤੈਨੂੰ ਗੁਰੂ ਘਰ ਆਉਣ ਦੀ ਕੀ ਲੋੜ ਹੈ? ਫਿਰ ਤਾਂ 24 ਘੰਟੇ ਤੂੰ ਚਲੇ ਹੀ ਗੁਰੂ ਦੀ ਨਜ਼ਰੀ ਵਿੱਚ ਚਲਾ ਗਿਆ। ਇਸੇ ਕਰਕੇ ਆਪਾਂ ਗੁਰੂ ਘਰ ਆਉਂਦੇ ਹਾਂ। ਗੁਰੂ ਘਰ ਅਸੀਂ ਕਿਉਂ ਵਾਰ-ਵਾਰ ਆਉਂਦੇ ਹਾਂ? ਬਾਣੀ ਪੜ੍ਹਦੇ, ਬਾਣੀ ਦੀ ਸੁਣਦੇ ਹਾਂ। ਮਹਾਰਾਜ ਨੇ ਬਾਣੀ ਸੁਣਨ ਦੀ, ਬਾਣੀ ਪੜ੍ਹਨ ਦੀ, ਨਾਮ ਜਪਣ ਦੀ ਬਹੁਤ ਵੱਡੀ ਦਾਤ ਹੈ ਸਾਧ ਸੰਗਤ ਜੀ। ਇਹ ਮਹਾਰਾਜ ਸਮਝਾਉਂਦੇ ਨੇ, ਕਿਣਕਾ ਮਾਤਰ ਵੀ ਸਾਡੇ ਅੰਦਰ ਵਸ ਜਾਵੇ। ਆਪਾਂ ਪੜ੍ਹਦੇ ਹਾਂ, ਕਿਣਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਇਸੇ ਕਰਕੇ ਆਪਾਂ ਵਾਰ-ਵਾਰ ਗੁਰੂ ਘਰ ਤਾਂ ਆਉਂਦੇ ਹਾਂ ਕਿ ਸਾਡੇ ਅੰਦਰ ਉਸ ਪਰਮਾਤਮਾ ਦੀ ਯਾਦ ਜਿਹੜੀ ਆ ਉਹ ਚੱਲ ਪਵੇ। ਹੁਣ ਮਨ ਦਾ ਕੀ ਸੁਭਾਅ ਆ, ਜਿੰਨਾ ਚਿਰ ਅਸੀਂ ਗੁਰੂ ਘਰ ਬੈਠੇ ਹਾਂ ਪਰਮਾਤਮਾ ਦੀ ਯਾਦ ਵਿੱਚ, ਬਾਹਰ ਇਹ ਪੰਜ ਦੂਤਾਂ ਨੇ ਸਾਰਾ ਸੰਸਾਰ, ਇਹ ਔਰ ਵਰਲਡ, ਇਹ ਉਹਨਾਂ ਦੇ ਤਹਿਤ ਚੱਲਦਾ ਹੈ, ਇਹ ਮਾਇਆ ਹੈ। ਜਦੋਂ ਅਸੀਂ ਗੁਰੂ ਘਰੋਂ ਚਲੇ ਗਏ, ਘਰ ਵਿੱਚ ਚਲੇ ਗਏ, ਨਾਲ ਹੀ ਇਹ ਜਿਹੜਾ ਪਰਮਾਤਮਾ ਦੀ ਬਖਸ਼ਿਸ਼ ਹੈ, ਇਹ ਜਿਹੜਾ ਕਾਲ ਹੈ, ਇਹ ਸਾਡੇ ਮਨ ਨੂੰ ਫੜ ਲੈਂਦਾ ਹੈ। ਇਹਦੀ ਆਰਡਰ ਨਹੀਂ ਕਿ ਇਹ ਗੁਰੂ ਘਰ ਦੇ ਅੰਦਰ ਆ ਜਾਵੇ। ਇਹ ਪ੍ਰੈਕਟੀਕਲ ਕਰਨਾ ਤੁਸੀਂ, ਜਦੋਂ ਤੁਸੀਂ ਗੁਰੂ ਘਰ ਆਉਂਦੇ ਇਹ ਚੀਜ਼ ਦਾ ਪ੍ਰੈਕਟੀਕਲ ਕਰਨਾ, ਕਿਉਂਕਿ gurbani ਜਿਹੜੀ ਹੈ ਇਹ ਪ੍ਰੈਕਟੀਕਲ ਹੈ ਸਾਰਾ। ਘਰ ਦੇ ਵਿੱਚ ਜਾ ਕੇ ਸਾਨੂੰ ਮਾਲਕ ਕਿਉਂ ਭੁੱਲਦਾ ਹੈ, ਇੱਥੇ ਮਾਲਕ ਕਿਉਂ ਚੇਤਾ ਰਹਿੰਦਾ? ਕਿਉਂਕਿ ਇੱਥੇ ਕਾਲ ਦਾ ਵਾਸਾ ਨਹੀਂ। ਇਸ ਕਰਕੇ ਗੁਰੂ ਅਰਜਨ ਦੇਵ ਜੀ ਵੇਲੇ ਕਾਲ ਖੜ੍ਹ ਗਿਆ ਆਣ ਕੇ, ਤੇ ਉਹ ਇੱਕ ਕਵਿਤਾ ਸੀ ਕਿ ਵੀ ਕਾਲ ਕਹਿਣ ਲੱਗਾ, ਮਹਾਰਾਜ ਤੂੰ ਬਾਹਰ ਆ ਜਾ। ਉਹ ਕਹਿੰਦੇ ਤੂੰ ਹੀ ਅੰਦਰ ਆ ਜਾ। ਕਹਿੰਦੇ ਅੰਦਰ ਤੇਰੇ ਬਾਣੀ ਦਾ ਜਾਪ ਚੱਲਦਾ, ਮੈਂ ਅੰਦਰ ਨਹੀਂ ਆ ਸਕਦਾ। ਕਹਿੰਦੇ ਲਓ ਵੀ ਅੱਜ ਤੋਂ ਬਾਣੀ ਦੇ ਜਾਪ ਲਗਾਤਾਰ ਹੀ ਚੱਲਣਗੇ, ਸੁਖਮਨੀ ਸਾਹਿਬ ਦੇ ਪਾਠ। ਇਸੇ ਕਰਕੇ ਸਾਧ ਸੰਗਤ ਜੀ, ਜਿਹੜਾ ਕਾਲ ਹੈ ਇਹਨੇ ਸਾਰੇ ਸੰਸਾਰ ਨੂੰ ਪਾਵੇ ਨਾਲ ਬੰਨ੍ਹਿਆ। ਆਪਾਂ ਸੁੱਤੇ ਆ, ਆਪਾਂ ਨੂੰ ਪਤਾ ਹੀ ਨਹੀਂ। ਆਪਾਂ ਜਾਗਣਾ ਕਦੋਂ? ਦੋ ਤਰੀਕਿਆਂ 'ਚ ਬੰਦਾ ਜਾਗਦਾ ਹੈ।
ਇੱਕ ਤਾਂ ਜਾਗਦਾ ਹੈ ਸਿਮਰਨ ਦੁਆਰਾ। ਜਿਹੜੇ ਨਾਮ ਜਪਦੇ ਨੇ ਉਹ ਸਿਮਰਨ ਜਦੋਂ ਕਰਦੇ ਨੇ ਮਨ ਜਾਗ ਜਾਂਦਾ ਹੈ। ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਇੱਕ ਜੇ ਨਾ ਮਨ ਜਾਗਿਆ ਸਿਮਰਨ ਦੇ ਦਰਮਿਆਨ, ਆਪਾਂ ਨਾਮ ਨਾਮ ਜਪਿਆ, ਫਿਰ ਅੰਤਮ ਸਮੇਂ ਜਦੋਂ ਡੰਡਾ ਸਿਰ ਦੇ ਵਿੱਚ ਜੰਮ ਮਾਰਦੇ ਨੇ। gurbani ਗੁਰੂ ਵਿੱਚ ਮਹਾਰਾਜ ਸਮਝਾਉਂਦੇ ਨੇ, ਜਮ ਕਾ ਡੰਡ ਪੜਿਓ ਸਿਰ ਉੱਪਰ, ਤਬ ਸੋਬਤ ਫਿਰ ਜਾਗਿਓ। ਫਿਰ ਪਰ ਸਾਡੇ ਕੋਲ ਕੁਛ ਨਹੀਂ ਰਹਿ ਜਾਂਦਾ, ਕਿਉਂਕਿ ਸਾਡੇ ਸਵਾਸਾਂ ਦਾ ਕਿਰਿਆ ਖਤਮ ਹੋਣ ਤੋਂ ਬਾਅਦ ਨਾ ਹੱਥ ਹਿੱਲਣਾ ਨਾ ਪੈਰ ਹਿੱਲਣਾ, ਫਿਰ ਅਸੀਂ ਕੁਛ ਕਰ ਨਹੀਂ ਸਕਦੇ, ਫਿਰ ਪਛਤਾਵਾ ਹੈ। ਫਿਰ ਇਹ ਜਿਹੜਾ ਕਾਲ ਹੈ ਜਗਾਉਂਦਾ ਹੈ। ਫਿਰ ਜਿਹੜਾ ਸਾਡਾ ਅੰਦਰਲਾ ਸੂਖਮ ਸਰੀਰ ਹੈ, ਇੱਕ ਇਹ ਸਰੀਰ ਹੈ, ਇੱਕ ਇਹਦੇ ਅੰਦਰ ਸਰੀਰ ਹੈ ਸੂਖਮ। ਉਹ ਸੂਖਮ ਸਰੀਰ ਇਸ ਸਰੀਰ ਚੋਂ ਨਿਕਲਦਾ ਹੈ। ਜਿੱਦਾਂ ਆਪਾਂ ਰਾਤ ਨੂੰ ਸੁਪਨੇ 'ਚ ਜਾਂਦੇ ਹਾਂ, ਸੁਪਨੇ ਵਿੱਚ ਸਾਡਾ ਸਰੀਰ ਹੁੰਦਾ ਨਾਲ, ਇੱਦਾਂ ਹੀ ਤੁਰੇ ਫਿਰਦੇ, ਜਿੱਦਾਂ ਆਪਾਂ ਹੁਣ ਆਹ ਦ੍ਰਿਸ਼ਟ ਵਿੱਚ ਤੁਰੇ ਫਿਰਦੇ, ਇੱਦਾਂ ਹੀ ਆਪਾਂ ਤੁਰੇ ਫਿਰਦੇ ਹਾਂ। ਉਹ ਜਿਹੜਾ ਸਰੀਰ ਹੈ ਉਹ ਚਾਰ ਯੁੱਗ ਤੋਂ ਮੁਕਤ ਨਹੀਂ ਹੋਇਆ ਸਾਡਾ ਸੂਖਮ ਸਰੀਰ ਜਿਹੜਾ। ਹੁਣ ਉਹਨੂੰ ਮੁਕਤ ਕਰਨਾ ਹੈ, ਜਿੰਨਾ ਚਿਰ ਉਹ ਸੱਚ ਵਿੱਚ ਸਮਾਉਂਦਾ ਨਹੀਂ, ਮਾਲਕ ਵਿੱਚ ਸਮਾਉਂਦਾ ਨਹੀਂ, ਓਨਾ ਚਿਰ ਸਾਡਾ ਇਸ ਸੰਸਾਰ ਦੇ ਵਿੱਚੋਂ ਆਉਣ ਜਾਣ ਦਾ ਗੇੜ ਨਹੀਂ ਖਤਮ ਹੁੰਦਾ, ਕਿਉਂਕਿ ਮਨੁੱਖ ਦੀ ਮੌਤ ਨਹੀਂ ਹੁੰਦੀ ਕਦੀ ਵੀ, ਸਰੀਰ ਜਾਂਦਾ ਹੈ। ਹੁਣ ਜਿਹੜਾ ਮਨ ਹੈ, ਇਹ ਮਨ ਦੀ ਸਟੇਜ ਦੇ ਉੱਪਰ ਆ ਕੇ ਪਰਮਾਤਮਾ ਨੇ ਬੋਲ ਬੋਲਣੇ ਨੇ, ਪਰ ਮਨ ਜਿਹੜਾ ਇਹ ਮੈਲਾ ਹੈ। ਹੁਣ ਜਿੱਥੇ ਆਪਾਂ ਸਾਧ ਸੰਗਤ ਜੀ ਦੇਖਦੇ ਹਾਂ ਕੋਈ ਗੰਦਗੀ ਹੋਵੇ, ਕਿਤੇ ਖਲਾਰਾ ਹੋਵੇ, ਉੱਥੇ ਕੋਈ ਬਹਿੰਦਾ ਨਹੀਂ। ਇਸੇ ਤਰ੍ਹਾਂ ਹੁਣ ਸਾਡਾ ਇਹ ਜਿਹੜਾ ਮਨ ਹੈ ਇਹ ਮਾਲਾ ਆ, ਮੈਲਾ ਆ। ਮਹਾਰਾਜ gurbani ਗੁਰੂ ਵਿੱਚ ਸਮਝਾਉਂਦੇ ਨੇ, ਕਹਿੰਦੇ ਜਿਹੜਾ ਤੇਰਾ ਮਨ ਹੈ ਇਹ ਮੈਲਾ ਆ, ਇਹ ਮੈਲਾ ਇਹਨੂੰ ਸਾਫ਼ ਕਰਨਾ ਸਿਮਰਨ ਦੁਆਰਾ। ਜਦੋਂ ਇਹਨੂੰ ਸਾਫ਼ ਕੀਤਾ, ਅੰਦਰੋਂ ਹੀ ਪਰਮਾਤਮਾ ਨੇ ਪ੍ਰਗਟ ਹੋ ਜਾਣਾ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ, ਕਹਿੰਦੇ ਜੇ ਤੇਰਾ ਮਨ ਮੈਲਾ ਹੈ, ਫਿਰ ਤੇਰੀ ਜਿੰਨੀ ਵੀ ਸੇਵਾ ਕੀਤੀ, ਦਾਨ ਪੁੰਨ ਕੀਤਾ, ਉਹ ਸਭ ਮੈਲਾ ਹੈ। ਮਹਾਰਾਜ ਸਮਝਾਉਂਦੇ, ਕਹਿੰਦੇ ਮਨ ਮੈਲੇ ਤਾਂ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ, ਇਹ ਜਗਤ ਭਰਮ ਭੁਲਾਇਆ ਬਿਰਲਾ ਬੁੱਝੇ ਕੋਏ। ਕਹਿੰਦੇ ਜੇ ਤੇਰਾ ਮਨ ਮੈਲਾ ਆ, ਤਨ ਨੂੰ ਜਿੰਨਾ ਮਰਜ਼ੀ ਧੋਈ ਚੱਲ, ਤਨ ਨੂੰ ਧੋਣ ਦੇ ਨਾਲ ਮਨ ਨੂੰ ਕੋਈ ਫਰਕ ਨਹੀਂ ਪੈਣਾ। ਹੁਣ ਆਪਾਂ ਦੇਖਦੇ ਹਾਂ ਤੀਰਥਾਂ 'ਤੇ ਜਾਂਦੇ ਹਾਂ, ਬੜੀਆਂ ਯਾਤਰਾ ਕਰਦੇ ਹਾਂ, ਪਰ ਮਨ ਦਾ ਕੋਈ ਬਦਲਾਅ ਨਹੀਂ ਹੁੰਦਾ। ਹੁਣ ਮਨ ਦਾ ਇਸ਼ਨਾਨ ਜਿਹੜਾ ਹੈ, ਹੁਣ ਤਨ ਦਾ ਇਸ਼ਨਾਨ ਆਪਾਂ ਘਰਾਂ ਵਿੱਚ ਬਾਥਰੂਮ ਬਣੇ ਨੇ ਜਾਂ ਆਪਾਂ ਕਿਤੇ ਯਾਤਰਾ 'ਤੇ ਜਾਂਦੇ, ਤਨ ਦਾ ਇਸ਼ਨਾਨ ਕਰਾ ਦਿੰਦੇ ਹਾਂ। ਹੁਣ ਜਿਹੜਾ ਮਨ ਦਾ ਇਸ਼ਨਾਨ ਆ ਉਹ ਕਿੱਥੇ ਹੋਣਾ ਹੈ? ਇਸ ਸਰੀਰ ਦੇ ਅੰਦਰ ਹੀ।
ਮਹਾਰਾਜ ਸਮਝਾਉਂਦੇ, ਕਹਿੰਦੇ ਮਨ ਧੋਵੋ ਸ਼ਬਦ ਲਾਗੈ, ਹਰ ਸੋ ਰਹੋ ਚਿਤ ਲਾਈ। ਜਦੋਂ ਅਸੀਂ ਸ਼ਬਦ ਦਾ ਅਭਿਆਸ ਕਰਦੇ ਹਾਂ, ਅੰਦਰ ਸਾਡੇ ਉਹ ਮਾਲਕ ਦੀ ਜਿਹੜੀ ਆਵਾਜ਼ ਹੈ ਚੱਲ ਰਹੀ ਲਗਾਤਾਰ, ਉਹ ਨਾਮ। ਜਦੋਂ ਉਹ ਨਾਮ ਸਾਡੇ ਅੰਦਰੋਂ ਪ੍ਰਗਟ ਹੁੰਦਾ ਹੈ, ਧਨਕਾਰ ਪੈਂਦੀ ਹੈ, ਵਿਚਾਰਾਂ ਤੋਂ ਉੱਪਰ ਉੱਠ ਕੇ ਅਸੀਂ ਨਾਮ ਨੂੰ ਸੁਣਦੇ ਹਾਂ, ਮਨ ਧੋਤਾ ਜਾਂਦਾ, 1 ਮਿੰਟ ਵਿੱਚ ਮਨ ਸਾਫ਼ ਹੋ ਜਾਂਦਾ। ਅੱਛਾ, ਜਦੋਂ ਮਨ ਸਾਫ਼ ਹੁੰਦਾ ਹੈ ਫਿਰ ਉਹਦੀਆਂ ਨਿਸ਼ਾਨੀਆਂ ਹੈ। ਹੁਣ ਦੇਖੋ, ਆਪਾਂ ਦੂਜੇ ਵਿੱਚ ਔਗਣ ਦੇਖਦੇ ਹਾਂ। ਸਾਧ ਸੰਗਤ ਜੀ, ਕੋਈ ਵੀ ਸਾਨੂੰ ਮਿਲਦਾ, ਅਸੀਂ ਉਹਦੇ ਵਿੱਚ ਔਗਣ ਦੇਖਦੇ ਹਾਂ, ਕਮਜ਼ੋਰੀ ਦੇਖਦੇ ਹਾਂ, ਤੇ ਕਮਜ਼ੋਰ ਆਪਾਂ ਸਾਰੇ ਹੀ ਹਾਂ। ਫਿਰ ਕੀ ਹੁੰਦਾ ਵੀ ਜਦੋਂ ਮਨ ਸਾਫ਼ ਹੋ ਜਾਂਦਾ ਹੈ, ਮਨ ਨਿਰਮਲ ਹੋ ਜਾਂਦਾ ਹੈ, ਫਿਰ ਇਹਨੂੰ ਔਗਣ ਆਪਣੇ ਦਿਸਣ ਲੱਗ ਪੈਂਦੇ, ਅੰਦਰ ਨੂੰ ਮੁੜਦਾ ਹੈ। ਹੁਣ ਇਹ ਬਾਹਰ ਨੂੰ ਭੱਜਦਾ ਹੈ, ਫਿਰ ਇਹਨੂੰ ਔਗਣ ਆਪਣੇ ਦਿਸਣ ਲੱਗ ਪੈਂਦੇ ਆ, ਦੂਸਰੇ ਵਿੱਚੋਂ ਪਰਮਾਤਮਾ ਦਿਸਣ ਲੱਗ ਪੈਂਦਾ। ਫਿਰ ਇਹਦਾ ਬੈਰ ਵਿਰੋਧ, ਈਰਖਾ, ਨਫ਼ਰਤ ਖਤਮ ਹੁੰਦੀ ਹੈ। ਫਿਰ ਇਹਨੂੰ ਪਤਾ ਲੱਗਦਾ, ਉਹ ਇਹ ਤਾਂ ਸਾਰਾ ਸੰਸਾਰ ਹੀ ਲੁੱਟਿਆ ਹੈ, ਨਹੀਂ ਵੀ ਸਾਰਾ ਸੰਸਾਰ ਹੀ ਭਰਮ 'ਚ ਪਾਇਆ ਹੋਇਆ ਹੈ। ਹੁਣ ਦੇਖੋ, ਕਰੋੜਾਂ ਕਰੋੜਾਂ ਦੀਆਂ ਕੋਠੀਆਂ, ਜ਼ਮੀਨਾਂ, ਜਾਇਦਾਦਾਂ, ਕੋਈ ਸੁਖੀ ਨਹੀਂ। ਤੇ ਮਹਾਰਾਜ ਸਮਝਾਉਂਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਕਹਿੰਦੇ ਬਾਲੀ ਰੋਵੇ ਨਾਹੀ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਹੁਣ ਜਿਹੜਾ ਸੁੱਖ ਹੈ ਉਹ ਸਾਡੇ ਅੰਦਰ ਹੈ, ਇਸ ਸਰੀਰ ਦੇ ਅੰਦਰ। ਦੇਖੋ, ਆਪਾਂ ਸੰਸਾਰ ਦੇ ਵਿੱਚ ਕਿਹੜੀ ਕਿਹੜੀਆਂ ਵੱਡੀਆਂ ਚੀਜ਼ਾਂ ਲੈ ਲਈਆਂ, ਘਰ ਬਾਰ, ਧਨ ਦੌਲਤ ਸਾਡੇ ਕੋਲ ਹੈ, ਪਰ ਸਾਡੇ ਆ ਮੁਖ ਦੀ ਬਣਤਰ ਕਿਹਨੇ ਬਣਾਈ ਹੈ? ਇੱਕ ਅੱਖ ਨਾ ਸਾਡੀ ਸਹੀ ਹੁੰਦੀ, ਅਸੀਂ ਕੀ ਕਰ ਲੈਂਦੇ? ਇੱਕ ਲੱਤ ਬਾਂਹ ਨਾ ਸਹੀ ਹੁੰਦੀ, ਅਸੀਂ ਕੀ ਕਰ ਲੈਂਦੇ? ਕਿਉਂਕਿ ਪਰਮਾਤਮਾ ਨੇ ਸਾਡੇ ਇਸ ਸਰੀਰ ਨੂੰ ਤਿਆਰ ਕੀਤਾ ਹੈ ਮਾਤਾ ਦੇ ਗਰਭ ਵਿੱਚ, ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਮਾਤ ਗਰਭ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੀ। ਹੁਣ ਸਾਨੂੰ ਟੈਨਸ਼ਨ ਪਈ ਹੈ ਬਾਹਰ ਸੰਸਾਰ ਦੀ, ਅਸੀਂ ਆਹ ਕੁਛ ਕਰ ਲਈਏ, ਬੱਚਿਆਂ ਲਈ ਇਕੱਠੇ ਕਰ ਲਈਏ। ਕਹਿੰਦੇ ਜਦੋਂ ਮਾਤਾ ਦੇ ਗਰਭ ਦੇ ਵਿੱਚ ਸੀ, ਉਦੋਂ ਤੈਨੂੰ ਕੌਣ ਜਿੰਦਾ ਰੱਖ ਰਿਹਾ ਸੀ ਉਸ ਜਗ੍ਹਾ ਦੇ ਵਿੱਚ? ਇਸ ਕਰਕੇ ਉਸ ਟਾਈਮ ਸਾਡਾ ਜਿਹੜਾ ਮਨ ਹੈ ਉਹ ਨਾਮ ਨਾਲ ਜੁੜਿਆ ਹੋਣ ਕਰਕੇ ਪਰਮਾਤਮਾ ਸਾਡੀ ਰੱਖਿਆ ਕਰਦਾ ਸੀ। ਹੁਣ ਦੇਖੋ ਸਾਧ ਸੰਗਤ ਜੀ, ਸਭ ਕੁਝ ਪਰਮਾਤਮਾ ਦੇ ਰਿਹਾ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦਿੰਦਾ ਟੁੱਟ ਨਾ ਆਵਈ ਅਗਣਤ ਭਰੇ ਭੰਡਾਰ। ਸਭ ਕੁਝ ਉਹ ਦੇ ਰਿਹਾ ਹੈ, ਪਰ ਸਾਡੇ ਉੱਤੇ ਝੂਠੀ ਹਉਮੈ ਹੈ। ਕਾਹਦੀ ਹੈ? ਜਾਤ ਦੀ, ਬਰਾਦਰੀ ਦੀ, ਪੈਸੇ ਦੀ, ਧਨ ਦੌਲਤ ਦੀ। ਹੁਣ ਜਾਤ ਬਾਰੇ gurbani ਕੀ ਕਹਿੰਦੀ ਹੈ? ਕਈ ਜੀਵ ਜਾਤ ਦਾ ਹੰਕਾਰ ਕਰਦੇ ਆ, ਸਾਡੀ ਜਾਤ ਆ ਹੈ। ਕਬੀਰ ਸਾਹਿਬ ਜੀ ਵੀ ਸਮਝਾਉਂਦੇ ਨੇ, ਕਹਿੰਦੇ ਕਬੀਰ ਮੇਰੀ ਜਾਤ ਕੋ ਸਭ ਕੋ ਹੱਸਣੇ ਹਾਰ, ਬਲਿਹਾਰੀ ਇਸ ਜਾਤ ਕੋ ਜਿਨ ਜਪਿਓ ਸਿਰਜਣਹਾਰ।
ਕਬੀਰ ਸਾਹਿਬ ਨੂੰ ਵੀ ਉਦੋਂ ਬਹੁਤ ਲੋਕੀ ਜਿਹੜੇ ਜਾਤਾਂ, ਜਿਹਨਾਂ ਦੇ ਮਨ ਦੇ ਵਿੱਚ ਜਾਤਾਂ ਦਾ ਕੋਹੜ ਹੈ, ਉਹ ਕੀ ਹੈ, ਕਾਲ ਨੇ ਇੱਕ ਫੁਰਨਾ ਦਿੱਤਾ ਹੋਇਆ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਦੇਹੀ ਜਾਤ ਨਾ ਆਗੇ ਜਾਏ, ਜਿੱਥੇ ਲੇਖਾ ਮੰਗੀਐ ਤਿੱਥੇ ਛੂਟੇ ਸੱਚ ਕਮਾਏ। ਕਹਿੰਦੇ ਭਾਈ ਤੇਰੇ ਸਰੀਰ ਦੀ ਜਾਤ ਬਣਾਈ ਹੋਈ ਹੈ, ਮਨ ਦੀ ਕੋਈ ਜਾਤ ਨਹੀਂ। ਮਨ ਤਾਂ ਮਾਲਕ ਦਾ ਬੱਚਾ ਹੈ, ਪਰ ਕਹਿੰਦੇ ਮਰਨ ਤੋਂ ਬਾਅਦ ਜਦੋਂ ਮਨ ਨੇ ਉੱਥੇ ਜਾਣਾ ਹੈ, ਉੱਥੇ ਤੇਰਾ ਹਿਸਾਬ ਪੁੱਛਣਾ ਹੈ, ਉੱਥੇ ਤੇਰੀ ਜਾਤ ਨਹੀਂ ਪੁੱਛਣੀ। ਉੱਥੇ ਤੈਨੂੰ ਇਹ ਪੁੱਛਣਾ ਤੂੰ ਇਸ ਸੰਸਾਰ ਦੇ ਵਿੱਚ ਤੈਨੂੰ ਸਵਾਸ ਦਿੱਤੇ ਸੀ, ਕੀ ਕੀਤਾ ਹੈ? ਕਹਿੰਦੇ ਦੇਹੀ ਜਾਤ ਨਾ ਆਗੇ ਜਾਏ, ਤਿੱਥੇ ਲੇਖਾ ਮੰਗੀਐ, ਛੂਟੈ ਸੱਚ ਕਮਾਈ। ਉੱਥੇ ਤੇਰਾ ਜਿਹੜਾ ਹਿਸਾਬ ਹੋਣਾ, ਉੱਥੇ ਜਿਹੜੀ ਤੂੰ ਕਮਾਈ ਕੀਤੀ ਹੈ, ਨਾਮ ਜਪਿਆ, ਉਹ ਚੱਲਣਾ ਅੱਗੇ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਵੱਧ ਤੋਂ ਵੱਧ ਨਾਮ ਜਪਣਾ ਹੈ। ਸਾਰੀਆਂ ਵਡਿਆਈਆਂ ਨਾਮ ਦੇ ਵਿੱਚ ਹੈ, ਪਰ ਇਹ ਕਾਲ ਸਾਨੂੰ ਜਪਣ ਨਹੀਂ ਦਿੰਦਾ। ਕਾਲ ਨੂੰ ਪਤਾ ਜੇ ਨਾਮ ਜਪਣਾ ਸ਼ੁਰੂ ਕਰਤਾ ਫਿਰ ਇਹਨੇ ਜਾਗ ਜਾਣਾ ਹੈ। ਜਦੋਂ ਇਹ ਜਾਗ ਗਿਆ, ਇਹਨੇ ਮੇਰੇ ਘਰ ਦੀ ਕੰਮ ਨਹੀਂ ਕਰਨਾ। ਹੁਣ ਆਪਾਂ ਜੋ ਵੀ ਕੰਮ ਕਰਦੇ ਹਾਂ, ਸਭ ਕਾਲ ਦੇ ਵੱਸ ਹੈ, ਪਤਾ ਜਾਣਾ ਕੁਛ ਨਹੀਂ। ਹੁਣ ਨਾਮ ਜਪਣਾ ਸ਼ੁਰੂ ਜਦੋਂ ਆਪਾਂ ਕਰਦੇ ਹਾਂ, ਜਿਹੜਾ ਕਾਲ ਵਾ ਉਹਨੂੰ ਪਤਾ ਇਹ ਜਾਗ ਜਾਂਦਾ। ਇਸ ਕਰਕੇ ਘਰਾਂ ਵਿੱਚ ਨਾਮ ਬਹੁਤ ਸਾਰੇ ਜੀਵ ਆ ਜਪਦੇ ਨਹੀਂ। ਜਿਹਨੂੰ ਨਹੀਂ ਵੀ ਪੜ੍ਹਨਾ ਆਉਂਦਾ, ਇਕੱਲਾ ਵਾਹਿਗੁਰੂ ਵਾਹਿਗੁਰੂ ਤਾਂ ਕਰਨਾ ਆਉਂਦਾ, ਵਾਹਿਗੁਰੂ ਵਾਹਿਗੁਰੂ ਕਰੇ, ਮਨ ਨੇ ਜਾਗ ਜਾਣਾ। ਇਸੇ ਕਰਕੇ ਨਾਮ ਜਿਹੜਾ ਆ, ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਦੀ ਇਸ ਸੰਸਾਰ ਦੇ ਵਿੱਚ ਵੀ, ਇੱਥੇ ਜਾਣ ਤੋਂ ਬਾਅਦ ਵੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਉਹਨਾਂ ਦੀ ਸੋਭਾ ਹੋਈ ਹੈ। ਇਸ ਕਰਕੇ ਆਪਾਂ ਸਾਰੇ ਜਾਣਿਆਂ ਨੇ ਕੋਸ਼ਿਸ਼ ਕਰਨੀ ਹੈ, ਨਾਮ ਜਪਣਾ ਹੈ। ਆਓ ਫਿਰ ਆਪਾਂ ਹੁਣ 5-7 ਮਿੰਟ ਨਾਮ ਜਪ ਕੇ ਫਿਰ ਸਮਾਪਤੀ ਹੈ। ਕਰੋ ਜੀ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਉੱਚੀ ਬੋਲੋ ਸਾਧ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ।